ਹਾਂ, ਉਹ 9 ਵਜੇ ਦਾ ਟਾਈਮ ਦੇ ਕੇ 1.5 ਘੰਟਾ ਲੇਟ।
ਪਾਰਟੀ ਅਗਲੇ ਨੇ ਪਾਰਟੀ ਕਰਕੇ ਹੋ ਜਾਣਾ।
ਜਿਹਨੇ ਬਹਿਣਾ 5-500 ਰੁਪਇਆ ਜਮ੍ਹਾਂ ਕਰਾਓ ਪਹਿਲਾਂ।
ਨਹੀਂ ਮੈਂ ਮਰ ਜਾ, ਵੀਡੀਓ ਬਣਾਉਂਦਾ ਭੈਣੇ।
ਕੋਈ ਨਾ ਫਿਰ ਬਣਾ ਲੈ।
ਹਾਏ, ਪਤਾ ਨਹੀਂ ਕਿੱਥੇ ਕਿੱਥੇ ਪਾਊ ਇਹ। ਆ ਭਾਈ, ਡਾਕਟਰ ਵਾਲੀਆਂ ਭੈਣਾਂ ਨੇ ਮੇਰੀਆਂ ਦੋਵੇਂ।
ਠੀਕ।
ਹੋਰ ਕੁਝ
ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆਂ ਡੈਡੀ ਦੇ ਨਾਨਕੇ ਬਦੋਸ਼ੀ, ਫਤਿਹਗੜ੍ਹ ਸਾਹਿਬ ਏਰੀਆ। ਵਿਆਹ ਵਾ ਉੱਥੇ ਤੇ ਭੂਆ ਹੁਣੀਆਂ ਨੇ ਵੀ ਜਾਣਾ। ਚੰਨੀ ਛੋਟੀ ਭੂਆ ਨੂੰ ਛੱਡ ਕੇ ਜਾਊਗਾ ਲਾਪਰਾਂ। ਆਪਾਂ ਲਾਪਰਾਂ ਤੋਂ ਬੜੀ ਭੂਆ ਤੇ ਸਭ ਤੋਂ ਛੋਟੀ ਭੂਆ ਨੂੰ ਚੱਕ ਕੇ ਜਾਣਾ ਰਾਣੋ। ਤਿੰਨ ਨੰਬਰ ਭੂਆ ਨੂੰ ਚੱਕਣਾ, ਫੇਰ ਆਪਾਂ ਜਾਣਾ ਵਿਆਹ ਤੇ। ਥੋੜੇ ਥੋੜੇ ਸ਼ਾਰਟ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਣੇ ਆ। ਏਰੀਆ ਸੋਹਣਾ ਤੇ ਠੰਡ ਵੀ ਆ, ਵਿੱਚ ਦੀ ਧੁੱਪ ਵੀ ਆ ਜਾਂਦੀ ਆ। ਜਾਕਟ ਆਪਾਂ ਚੱਕ ਲਈ, ਨਹੀਂ ਪੈਂਟ ਸ਼ਰਟ 'ਚ ਹੀ ਸਰ ਜਾਣਾ ਅੱਜ। ਬਾਕੀ ਇੰਜੋਏ ਕਰਿਓ, ਵਧੀਆ ਲੱਗਣਾ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਸ਼ੇਅਰ ਤਾਂ ਕੀ, ਲਾਈਕ ਹੀ ਕਰ ਦਿਓ। Thank you. ਹਾਂ, ਉਹ 9 ਵਜੇ ਦਾ ਟਾਈਮ ਦੇ ਕੇ 1.5 ਘੰਟਾ ਲੇਟ। ਭੂਆ ਦਾ ਕੀ ਆ, ਲੈ ਕੇ ਤਾਂ ਤੈਂ ਆਉਣਾ ਸੀ, ਡਰਾਈਵਰੀ ਕਰਨੀ ਆ।
ਬੜਾ ਟਾਈਮ ਲਾਉਂਦੀਆਂ ਭਾਈ।
ਹਾਂ,
ਉਹਨੇ ਪਾਰਟੀ ਵਿਆਹ ਤਾਂ ਨਹੀਂ ਪਰਸੋਂ ਦਾ ਹੋਇਆ, ਇਹਨਾਂ ਨੂੰ ਪਾਰਟੀ ਵੀ ਸਮਾਪਤੀ ਕਰ ਦੇਣੀ ਇਹਨਾਂ ਨੇ।
2 ਘੰਟੇ ਗੇੜਾ ਕੱਢ ਕੇ ਮੁੜਿਆ।
ਹਾਂ, ਵਿਆਹ ਤਾਂ ਪਰਸੋਂ ਦਾ ਹੋਇਆ ਉਹਨਾਂ ਦੇ।
2 ਘੰਟੇ ਕੀ, 2 ਘੰਟੇ
ਪਾਰਟੀ ਅਗਲੇ ਨੇ ਪਾਰਟੀ ਕਰਕੇ ਹੋ ਜਾਣਾ।
ਫੇਰ ਕਰ ਲਿਓ ਗੱਲਾਂ, ਫੇਰ ਕਰ ਲਿਓ ਗੱਲਾਂ।
ਆ ਫੋਟੋ ਖਿੱਚੀ ਜਾਂਦਾ।
ਲੈ।
1500 ਰੁਪਇਆ ਲੈ ਲੈਣਾ।
ਹਾਂ, ਨਹੀਂ, ਦੱਸ ਦੱਸ, ਇਹ ਗੱਲ ਜ਼ਰੂਰੀ ਹੈ।
ਓਏ ਬੰਦ ਕਰ ਲੈ।
ਕਿੰਨਾ ਕਿੰਨਾ?
ਨਹੀਂ, ਕੋਈ ਨਹੀਂ ਲੈਣਾ, ਕੋਈ ਨਹੀਂ ਲੈਣਾ, ਸੇਵਾ ਹੀ ਆ ਤੇਰੀ।
ਨਹੀਂ, ਦੱਸ। ਸੇਵਾ ਸੁਵਾ ਨਹੀਂ, 500 ਦਿਹਾੜੀ ਮੇਰੀ, ਚਾਰ ਭੂਆ 500 500 500 ਵੱਡੀ 2 ਨੰਬਰ 3 ਨੰਬਰ, ਸਭ ਤੋਂ ਛੋਟੀ 2000, 2500 ਬਣ ਗਏ।
ਰਾਈਟ।
ਹੈਂ,
ਜਿਹਨੇ ਬਹਿਣਾ 5-500 ਰੁਪਇਆ ਜਮ੍ਹਾਂ ਕਰਾਓ ਪਹਿਲਾਂ। ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ।
ਉਹ ਆਪਦਾ ਆਪਦਾ ਲਗੇਜ ਰੱਖੋ ਪਿੱਛੇ।
ਰਾਣ ਵਾਲੀ ਮਾਸੀ ਨੂੰ ਕਹਿਣਾ ਕਿ ਵੀ 6 ਯਾਰ ਫੇਰ ਉਹੀ ਗੱਲਾਂ।
ਚੱਲ ਨਹੀਂ ਕਾ। ਹਾਂ, ਦੱਸ। ਆ ਆ
ਠੰਡ ਲੱਗੂ ਕੁੜੀਏ।
ਉਹ ਬੱਸ ਕਰੋ ਕੁੜੀਓ, ਆਪਦਾ ਲਗੇਜ ਰੱਖੋ ਵਿੱਚ। ਹਾਂ,
ਐ ਮੇਰੇ ਤਾਂ ਨਾ ਗੱਬੇ ਨਾ ਲੋਟ ਰਹਿੰਦੀ ਹੈ ਜਾੜ।
ਹੁਣ ਗੱਪੇ ਚੱਲ ਗੱਬੇ।
ਗੱਬੇ ਜਾੜ ਲੋਟ ਰਹਿੰਦੀ ਕਿ ਮੈਂ ਗੱਬੇ ਬੈਠਾ।
ਜਾੜ ਪਤਾ ਲੱਗ ਜਾਂਦਾ ਵੀ ਰਾਹ ਨਾ ਉੱਚੇ ਜਿਹੇ ਥਾਂ ਟਾਇਰ ਹੁੰਦੇ ਨੇ ਇੱਥੇ।
ਉਹ ਠੀਕ ਆ।
ਨਹੀਂ ਮੈਂ ਮਰ ਜਾ, ਵੀਡੀਓ ਬਣਾਉਂਦਾ ਭੈਣੇ।
ਕੋਈ ਨਾ ਫਿਰ ਬਣਾ ਲੈ।
ਹਾਏ, ਪਤਾ ਨਹੀਂ ਕਿੱਥੇ ਕਿੱਥੇ ਪਾਊ ਇਹ। ਬੋਲਦੀਆਂ ਨੂੰ।
ਕਿਉਂ ਲੱਗਿਆ?
ਹੁਣ ਇਹ ਤਾਂ ਆਹੀ ਕੁਛ ਜੋ ਜਾਂਦੇ ਤੁਰੇ ਜਾਂਦੇ ਇਹੀ ਕੁਛ ਚੱਲਦਾ।
ਚੱਲ ਮਾਰ ਲਾ ਚੌਂਕੜੀ ਭੂਆ।
ਉਹ ਕਹਿੰਦੀ ਮੈਨੂੰ ਲੈ ਚੱਲ, ਮੈਂ ਕਿਹਾ ਸਾਡੇ ਗੋਦੀ 'ਚ ਨਹੀਂ ਤੂੰ ਬੈਠਣ ਵਾਲੀ ਹੈਗੀ।
ਆਈ ਬਹਿ ਜਾ, ਆ ਜਾ, ਬਹਿ ਜਾ ਦੋਏ ਜਵਾਕ।
ਅਸੀਂ ਉਰੇ ਬਹਿ ਜਾਂਦੇ ਆ।
ਨਹੀਂ ਇੰਨੀ
ਹਾਂ, ਰੱਸਾ ਪਾ ਲੋ।
ਦੋਏ ਉੱਤੇ ਬਹਿ ਜਾ ਮੈਂ।
ਵਿਆਹ ਤੇ ਗਏ ਸੀ ਪਹੁੰਚ, ਭੈਣਾਂ ਦੇ ਮੇਲੇ ਗੇਲੇ ਨਹੀਂ ਮੁੱਕਦੇ।
ਲੈ ਲੈ ਤੂੰ, ਮੈਂ ਨਹੀਂ ਲੈਂਦੀ ਹੈਗੀ, ਮੈਂ ਤਾਂ
ਹਾਂ ਮਿਲ ਲੀਆਂ? ਲੈ ਲੈ, ਇਹੀ ਨਹੀਂ ਹਟਦੀਆਂ।
ਉਹ ਵੀ ਸਾਡੇ ਵਾਂਗੂ ਗੋਂਦਲੀ ਜੀ ਹੋਈ ਸੀ।
ਖਿੱਚਦਾ ਭਾਈ ਖਿੱਚਦਾ। ਹੁਣ ਮੜੌਲੀ ਵਾਲਿਆਂ ਦਾ ਰਾਹ ਪੁੱਛ ਲਿਓ। ਲੈ, ਹਾਂ ਹੁਣ ਬੋਲ।
ਆ ਭਾਈ ਲਾਪਰ ਵਾਲੀਆਂ ਭੈਣਾਂ ਨੇ ਮੇਰੀਆਂ ਦੋ ਆ ਖਾਨਪੁਰ ਵਾਲੀਆਂ ਬਸ।
ਠੀਕ।
ਹੋਰ ਕੁਝ ਬੋਲਣਾ?
ਨਹੀਂ। ਤੇ ਡੈਕੋਰੇਸ਼ਨ ਬਹੁਤ ਜ਼ਿਆਦਾ ਸੋਹਣੀ ਕੀਤੀ ਹੋਈ ਆ। ਅਸੀਂ ਇਹ ਏਰੀਏ 'ਚ ਪਹਿਲੀ ਵਾਰੀ ਆਏ ਆ, ਇੱਕ ਵਾਰੀ ਆਏ ਸੀ ਬਸ ਪਟਿਆਲੇ ਪਾਰਟੀ ਤੇ। ਨਾਲੇ ਇਨਡੋਰ ਵੀ ਆ, ਆਊਟਡੋਰ ਵੀ ਆ। ਸਟਾਲਸ ਵਗੈਰਾ, ਸਨੈਕਸ ਵੀ ਆ ਇੱਧਰ, ਅੰਦਰ ਲੰਚ ਡਿਨਰ ਵਗੈਰਾ, breakfast sorry.
ਹਾਂ ਅੰਦਰ ਲੈ।
Eat pineapple, favourite thing. ਭੂਆ ਨਾਨਕੇ ਕਾਹਦੀ ਆਈ, ਇਹਨੇ ਹਿਲਤਾਂ ਸ਼ੁਰੂ ਕਰਤੀਆਂ।
ਚਟਣੀ ਦਾ ਬਹੁਤ ਖਾ ਲੈਨੇ ਆ।
ਫ੍ਰੈਂਚ ਫਰਾਈਜ਼ ਕਿਵੇਂ ਆ?
ਟੇਸਟੀ।
ਉਹ ਖਾ ਤਾਂ ਸਹੀ।
ਤੇ ਟੇਸਟੀ ਆ।
ਚੱਕ ਲਓ ਜਿਹਦੇ ਕਰਕੇ ਕਲੇਸ਼ ਪਾਏ ਸੀ ਤੁਸੀਂ ਦੋਨਾਂ ਨੇ।
ਜਿਹੜਾ ਖਾਊਗਾ ਇਹ ਕਲੇਸ਼ ਪਾਉਂਦੀ ਸੀ।
ਨਾ ਨਾ ਦਾਦੂ ਨੂੰ ਬਹਿ ਹੀ ਜਾਓ।
ਦੋ ਕਰਦੀ ਪੁੱਤ, ਚਾਰ ਵਾਲਾ ਸਿਰਕਾ ਨਾ ਕਿਤੇ ਗੱਡੀ 'ਚ ਚੋਰੀ।
ਦੋ ਆ ਦੇ ਪੂਰੇ। ਫੜ, ਮੈਂ ਕਹਿੰਦੀ ਫੇਰ ਲੜੂਗਾ ਇਹਦੇ ਨਾਲ।
50 ਰੁਪਈਆ ਦੇ ਦੇ, 50 ਦੇ ਦੇ ਭੈਣੇ।
ਰਣ ਵਾਲੀਏ, ਰਣ ਵਾਲੀਏ, ਲੱਤ ਵਾਲੀਏ, ਮੈਂ ਲੱਤ ਵਾਲੀਏ,
ਨਹੀਂ ਨਹੀਂ, ਉਹ ਫੜਾ ਦੇ। ਉਹ ਹਰਪ੍ਰੀਤ ਫੜ ਕੇ ਫੜਾ ਦੇ ਮਾਸੀ ਨੂੰ, ਫੜਾ ਦੇ ਆਪਣੀ ਨੂੰ, ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਕਮਲੀ ਕਰਦਾ ਫੇਰ ਕੀ ਰੌਣਕ ਲਾ। ਹਾਏ ਦੇਖੀ ਵੀ
ਲੈ ਦੱਸ, ਮਾਸੀ ਇਕੱਠੇ ਹੋਏ ਆ, ਮਾਸੀ ਨੇ ਇਕੱਠੇ ਹੋਏ ਆ।
ਜਿੱਦਾਂ 2-3 ਕਿਲੋ, 2-3 ਕਿਲੋ ਪਾਵਾਂਗੇ ਉਦੋਂ ਦੇ ਦਾਂਗੇ।
ਓਹੋ। ਵਿਆਹ ਤੇ ਜਾਇਆ ਏ, ਉਹ ਹੁਣੇ ਛੱਡਿਆ ਆ ਤੇ ਹੁਣ ਆ ਗਏ ਸੀਗੇ ਆਪਾਂ ਘਰੇ। ਬਹਿ ਕੇ ਦੇਖਦੇ ਹਾਂ ਆਪਾਂ ਮੈਚ। ਜੇ ਬਲੌਗ ਵਧੀਆ ਲੱਗਿਆ ਤਾਂ ਜ਼ਰੂਰ ਲਾਈਕ ਤੇ ਕਮੈਂਟ ਕਰਿਓ, ਤੇ ਇੱਦਾਂ ਦੇ ਛੋਟੇ ਛੋਟੇ ਬਲੌਗ ਮੈਂ ਪਾਉਂਦਾ ਰਹੂੰਗਾ, ਜਸਟ ਨੋਰਮਲ।